ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਪਿਆਰਾ ਜਿਹਾ ਗੋਲ ਡੱਬੀਆਂ ਵਾਲਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕਾਰਡੀਗਨ ਦੇ ਵਿੱਚ ਅਪਲਾਈ ਕਰੋਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਲੱਗੂਗਾ। ਲੇਡੀਜ਼ ਲੇਡੀਜ਼ ਲਈ ਸਪੈਸ਼ਲ ਜ਼ਿਆਦਾ ਸੋਹਣਾ ਲੱਗੂਗਾ। ਲੇਡੀਜ਼ ਕੋਟੀ, ਜੈਕਟ, ਸਵੈਟਰ, ਸਕੀਵੀ ਵਗੈਰਾ ਦੇ ਵਿੱਚ ਕਿਸੇ ਵੀ ਆਪਾਂ ਪ੍ਰੋਜੈਕਟ ਦੇ ਵਿੱਚ ਅਪਲਾਈ ਕਰ ਸਕਦੇ ਹਾਂ। ਬੱਚਿਆਂ ਲਈ ਵੀ ਵਧੀਆ, ਜੈਂਟਸ ਲਈ ਨਹੀਂ ਇਹ ਵਧੀਆ ਹੋਏਗਾ। ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੇ ਜਿਹੜੇ ਕੁੰਡੇ ਰੱਖਣੇ ਆ, ਅੱਠ ਅੱਠ ਦੇ ਹਿਸਾਬ ਨਾਲ ਕੁੰਡੇ ਰੱਖਣੇ ਆ। ਅੱਠ ਕੁੰਡੇ, ਫਿਰ ਅੱਠ ਕੁੰਡੇ, ਚਾਰ ਕੁੰਡੇ ਆਪਾਂ ਨੇ ਵੱਧ ਰੱਖਣੇ ਆ। ਹੁਣ ਤੁਹਾਨੂੰ ਦੱਸਦੇ ਹਾਂ ਜਿਹੜੀ ਇੱਥੋਂ ਬਾਰਡਰ ਬਣਾਉਣ ਤੋਂ ਬਾਅਦ ਜਿਹੜੀ ਡਿਜ਼ਾਈਨ ਦੀ ਪਹਿਲੀ ਸਿਲਾਈ ਬਣਾਈ ਆ, ਉਹ ਕਿਵੇਂ ਬਣਾਈ ਹੈ। ਪਹਿਲਾ ਕੁੰਡਾ ਉਤਾਰਨਾ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ ਇਸ ਤਰ੍ਹਾਂ, ਧਾਗਾ ਪਿੱਛੇ ਕਰਨਾ, ਛੇ ਕੁੰਡੇ ਸਿੱਧੇ ਬਣਾਉਣੇ, ਦੋ, ਤਿੰਨ, ਚਾਰ, ਪੰਜ, ਛੇ, ਇਸ ਤਰ੍ਹਾਂ ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ, ਧਾਗਾ ਪਿੱਛੇ ਕਰਨਾ, ਛੇ ਕੁੰਡੇ ਸਿੱਧੇ ਬਣਾਉਣੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਲਾਸਟ ਤੇ ਵੀ ਦੋ ਕੁੰਡੇ ਪੁੱਠੇ ਬਣਾਉਣੇ ਔਰ ਐਕਸਟਰਾ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਬੈਕ ਸਾਈਡ ਤੇ ਡਿਜ਼ਾਈਨ ਦੀ ਦੂਜੀ ਸਿਲਾਈ ਹੈ। ਦੂਜੀ ਸਿਲਾਈ ਦੇ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸ ਰਹੇ ਨੇ ਉਸੇ ਤਰ੍ਹਾਂ ਦੇ ਹੀ ਬਣਾਉਣੇ। ਜਿਹੜੇ ਉੱਧਰ ਪੁੱਠੇ ਬਣਾਏ ਆ ਇੱਧਰੋਂ ਸਿੱਧੇ ਬਣਨਗੇ, ਜਿਹੜੇ ਉੱਧਰ ਛੇ ਕੁੰਡੇ ਸਿੱਧੇ ਬਣਾਏ ਆ ਇੱਧਰ ਉਹਨਾਂ ਨੂੰ ਪੁੱਠੇ ਬਣਾਉਣਾ। ਜਿਸ ਤਰ੍ਹਾਂ ਦੇ ਕੁੰਡੇ ਦਿਖਦੇ ਆ ਉਸੇ ਤਰ੍ਹਾਂ ਦੇ ਆਪਾਂ ਨੇ ਬਣਾਉਣੇ ਆ। ਬੈਕ ਸਾਈਡ ਤੋਂ ਡਿਜ਼ਾਈਨ ਦੀ ਦੂਜੀ ਸਿਲਾਈ, ਜਿਹੜੇ ਉੱਧਰ ਸਿੱਧੇ ਬਣਾਏ ਆ ਇੱਧਰ ਪੁੱਠੇ ਬਣਾਵਾਂਗੇ, ਜਿਹੜੇ ਉੱਧਰ ਪੁੱਠੇ ਬਣਾਏ ਆ ਉਹਨਾਂ ਨੂੰ ਇੱਧਰ ਸਿੱਧੇ ਬਣਾਵਾਂਗੇ ਇਸ ਤਰ੍ਹਾਂ।
ਲਾਸਟ ਤੇ ਆਪਾਂ ਉਹਨੂੰ ਪੁੱਠਾ ਬਣਾ ਦਾਂਗੇ। ਤੁਸੀਂ ਜਿਵੇਂ ਮਰਜ਼ੀ ਬਣਾ ਸਕਦੇ ਹੋ। ਡਿਜ਼ਾਈਨ ਦੀ ਤੀਜੀ ਸਿਲਾਈ ਆ, ਸਿੱਧੇ ਪਾਸੇ ਤੋਂ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਕਰਨਾ, ਦੋ ਕੁੰਡੇ ਪੁੱਠੇ ਬਣਾਉਣੇ ਜਿਹੜੇ ਆਪਾਂ ਪਹਿਲਾਂ ਵੀ ਪੁੱਠੇ ਬਣਾਏ ਸੀ। ਇਹਨਾਂ ਛੇ ਕੁੰਡਿਆਂ ਦੇ ਉੱਪਰ ਜਿਹੜਾ ਆਪਣਾ ਡਿਜ਼ਾਈਨ ਬਣਨਾ। ਇਹਨੂੰ ਦੇਖੋ ਕਿਵੇਂ ਕਰਨਾ। ਪਹਿਲਾ ਕੁੰਡਾ ਛੱਡ ਕੇ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਸਿਲਾਈ ਤੇ ਲੈਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਦੋ ਕੁੰਡਿਆਂ ਨੂੰ ਅੱਗੇ ਲਿਆਉਣਾ, ਇਹਨਾਂ ਨੂੰ ਫਿਰ ਸਾਰਿਆਂ ਨੂੰ ਤਿੰਨਾਂ ਨੂੰ ਹੀ ਸਿੱਧਾ ਬਣਾ ਲੈਣਾ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਆਪਾਂ ਨੇ ਪਹਿਲੇ ਕੁੰਡੇ ਨੂੰ ਸਿਲਾਈ ਤੇ ਲੈਣਾ, ਸੌਰੀ ਇੱਧਰੋਂ ਲਾਸਟ ਵਾਲੇ ਕੁੰਡੇ ਨੂੰ, ਛੇਵੇਂ ਕੁੰਡੇ ਨੂੰ ਸਿਲਾਈ ਤੇ ਲੈਣਾ। ਜਿਹੜੇ ਵਿਚਕਾਰ ਦੋ ਕੁੰਡੇ ਆ ਇਹਨਾਂ ਨੂੰ ਆਪਾਂ ਪਿੱਛੇ ਲੈ ਜਾਂਗੇ, ਆਹ ਵਾਲੇ ਤੀਜੇ ਕੁੰਡੇ ਨੂੰ ਅੱਗੇ ਲੈ ਆਵਾਂਗੇ, ਫਿਰ ਇਹਨਾਂ ਨੂੰ ਵੀ ਆਪਾਂ ਸਿੱਧੇ ਹੀ ਬਣਾ ਦੇਵਾਂਗੇ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਆਪਣਾ ਜਿਹੜਾ ਡਿਜ਼ਾਈਨ ਆ ਬਣਦਾ ਜਾਊਗਾ। ਆਹ ਵਾਲਾ ਡਿਜ਼ਾਈਨ ਆਪਾਂ ਸਟਾਰਟਿੰਗ ਤੋਂ ਜੋ ਇੱਥੇ ਬਣਾਇਆ। ਠੀਕ ਹੈ ਜੀ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਫਿਰ ਉਵੇਂ ਇੱਕ ਕੁੰਡਾ ਛੱਡ ਕੇ ਦੋ ਕੁੰਡਿਆਂ ਨੂੰ ਸਿਲਾਈ ਤੇ ਲੈਣਾ, ਇਹਨਾਂ ਨੂੰ ਸਿਲਾਈ ਚੋਂ ਕੱਢਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ ਔਰ ਜਿਹੜੇ ਦੋ ਕੁੰਡੇ ਆਪਾਂ ਨੇ ਸਿਲਾਈ ਤੇ ਲਏ ਆ ਉਹਨਾਂ ਨੂੰ ਅੱਗੇ ਲੈ ਆਉਣਾ, ਫਿਰ ਤਿੰਨਾਂ ਨੂੰ ਸਿੱਧੇ ਬਣਾ ਦੇਣਾ ਇਸ ਤਰ੍ਹਾਂ। ਠੀਕ ਹੈ ਜੀ। ਹੁਣ ਇੱਧਰੋਂ ਲਾਸਟ ਵਾਲੇ ਕੁੰਡੇ ਨੂੰ ਸਿਲਾਈ ਤੇ ਲੈਣਾ, ਆ ਵਿਚਕਾਰਲੇ ਦੋ ਕੁੰਡਿਆਂ ਨੂੰ ਪਿੱਛੇ ਲੈ ਜਾਣਾ, ਇਹਨੂੰ ਅੱਗੇ ਲੈ ਆਉਣਾ, ਇਹਨਾਂ ਤਿੰਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ ਇਸ ਤਰ੍ਹਾਂ। ਲਾਸਟ ਤੇ ਵੀ ਦੋ ਕੁੰਡੇ ਪੁੱਠੇ ਔਰ ਲਾਸਟ ਵਾਲਾ ਸਿੱਧਾ। ਹੁਣ ਆਪਾਂ ਬੈਕ ਸਾਈਡ ਤੇ ਡਿਜ਼ਾਈਨ ਦੀ ਚੌਥੀ ਸਿਲਾਈ, ਇਹ ਸਿਲਾਈ ਦੇ ਵਿੱਚ ਵੀ ਜਿਸ ਤਰ੍ਹਾਂ ਦੇ ਆਪਾਂ ਨੂੰ ਇਸ ਦੇ ਵਿੱਚ ਵੀ ਆਪਾਂ ਨੇ ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੇ ਦਿਸਦੇ ਨੇ ਆਪਾਂ ਨੂੰ ਉਸੇ ਤਰ੍ਹਾਂ ਦੀ ਬਣਾਉਣੇ ਨੇ। ਬੈਕ ਸਾਈਡ ਤੋਂ ਸਾਰੀ ਸਿਲਾਈਆਂ ਇਸੇ ਤਰ੍ਹਾਂ ਹੀ ਪੈਣਗੀਆਂ, ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਦੇ ਨੇ ਉਸੇ ਤਰ੍ਹਾਂ ਦੀ ਬਣਾਉਣੇ ਨੇ।
ਡਿਜ਼ਾਈਨ ਦੀ ਆਪਣੀ ਚੌਥੀ ਸਿਲਾਈ ਹੈ। ਜਿਸ ਤਰ੍ਹਾਂ ਆਪਾਂ ਨੂੰ ਕੁੰਡੇ ਦਿਸਦੇ ਨੇ ਬੈਕ ਸਾਈਡ ਤੋਂ, ਉਸੇ ਤਰ੍ਹਾਂ ਦੇ ਆਪਾਂ ਨੇ ਬਣਾਉਣੇ ਨੇ। ਇਸ ਤਰ੍ਹਾਂ ਲਾਸਟ ਵਾਲਾ ਕੁੰਡਾ ਆਪਾਂ ਪੁੱਠਾ ਬਣਾ ਲਾਂਗੇ। ਠੀਕ ਹੈ ਜੀ। ਹੁਣ ਆ ਕੇ ਆਪਾਂ ਡਿਜ਼ਾਈਨ ਦੀ ਪੰਜਵੀਂ ਸਿਲਾਈ ਹੈ। ਪਹਿਲਾ ਕੁੰਡਾ ਉਤਾਰਾਂਗੇ, ਧਾਗਾ ਆਪਣੇ ਵੱਲ ਕਰਾਂਗੇ, ਦੋ ਕੁੰਡੇ ਪੁੱਠੇ ਬਣਾਵਾਂਗੇ ਇਸ ਤਰ੍ਹਾਂ। ਹੁਣ ਆਪਾਂ ਨੇ ਇੱਥੋਂ ਆਪਾਂ ਨੇ ਡੱਬੀ ਨੂੰ ਬੰਦ ਕੀਤਾ, ਹੁਣ ਆਪਾਂ ਇਹ ਡੱਬੀ ਨੂੰ ਉੱਪਰੋਂ ਖੋਲ੍ਹਣਾ ਗਾ। ਉਸ ਦੇ ਲਈ ਆਪਾਂ ਨੇ ਕੀ ਕਰਨਾ, ਤੀਜੇ ਕੁੰਡੇ ਨੂੰ ਜਿਹੜੀ ਦੇਖੋ ਆਪਣੀ ਆਹ ਚੈਨ ਜਿਹੀ ਬਣਦੀ ਜਾਂਦੀ ਹੈ ਨਾ, ਇਹੀ ਦੋ ਕੁੰਡਿਆਂ ਦੀ ਡਿਜ਼ਾਈਨ ਇੱਧਰ ਉੱਧਰ ਹੁੰਦੇ ਆ, ਇਹਨੂੰ ਆਪਾਂ ਸਿਲਾਈ 'ਤੇ ਲਵਾਂਗੇ। ਆਹ ਜਿਹੜੇ ਦੋ ਕੁੰਡੇ ਆ ਇਹਨਾਂ ਨੂੰ ਪਿੱਛੇ ਲੈ ਜਾਂਗੇ, ਇਹ ਵਿਚਾਰਲੇ ਕੁੰਡੇ ਨੂੰ ਆਪਾਂ ਅੱਗੇ ਲੈ ਆਵਾਂਗੇ, ਫਿਰ ਇਹਨਾਂ ਨੂੰ ਸਿੱਧੇ ਹੀ ਬਣਾ ਦਾਂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਜਿਹੜੇ ਪਿੱਛੇ ਦੋ ਕੁੰਡੇ ਆ ਨਾ, ਵਿਚਾਰਲੇ ਨੂੰ ਛੱਡ ਕੇ ਇਹਨਾਂ ਨੂੰ ਅੱਗੇ ਲੈ ਆਵਾਂਗੇ, ਵਿਚਾਰਲੇ ਕੁੰਡੇ ਨੂੰ ਆਪਾਂ ਪਿੱਛੇ ਲੈ ਜਾਂਗੇ, ਫਿਰ ਇਹਨਾਂ ਨੂੰ ਵੀ ਆਪਾਂ ਸਿੱਧਾ ਹੀ ਬਣਾ ਲਾਂਗੇ ਇਸ ਤਰ੍ਹਾਂ। ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਜਿਹੜਾ ਆਪਣਾ ਰੈਡੀ ਹੁੰਦਾ ਜਾਊਗਾ ਇਸ ਤਰ੍ਹਾਂ। ਹੁਣ ਦੁਬਾਰਾ ਫਿਰ ਉਹੀ ਆਪਾਂ ਛੇ ਕੁੰਡਿਆਂ 'ਤੇ ਜਿਹੜਾ ਡਿਜ਼ਾਈਨ ਬਣਾਉਣਾ। ਪਹਿਲਾਂ ਤਾਂ ਆਪਾਂ ਡੱਬੀ ਨੂੰ ਇਸ ਤਰ੍ਹਾਂ ਬੰਦ ਕੀਤਾ, ਹੁਣ ਆਪਾਂ ਇਹਨੂੰ ਖੋਲ੍ਹਣਾ ਇਸ ਤਰ੍ਹਾਂ। ਮੂਹਰਲੇ ਦੋ ਕੁੰਡਿਆਂ ਨੂੰ ਆਪਾਂ ਪਿੱਛੇ ਲੈ ਜਾਂਗੇ, ਇਹ ਵਿਚਾਰਲੇ ਕੁੰਡੇ ਨੂੰ ਆਪਾਂ ਅੱਗੇ ਲਿਆ ਕੇ ਇਹਨਾਂ ਨੂੰ ਵੀ ਸਿੱਧੇ ਹੀ ਬਣਾ ਦਾਂਗੇ ਇਸ ਤਰ੍ਹਾਂ। ਉਸੇ ਤਰ੍ਹਾਂ ਫਿਰ ਹੁਣ ਆਪਾਂ ਆਹ ਦੋ ਕੁੰਡਿਆਂ ਨੂੰ ਜਿਹੜਾ ਅੱਗੇ ਲੈ ਆਵਾਂਗੇ, ਵਿਚਕਾਰਲੇ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਪਿੱਛੇ ਲੈ ਜਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਇਹਨਾਂ ਨੂੰ ਵੀ ਆਪਾਂ ਸਿੱਧੇ ਹੀ ਬਣਾ ਲਵਾਂਗੇ ਇਸ ਤਰ੍ਹਾਂ ਕਰਕੇ। ਫਿਰ ਲਾਸਟ 'ਤੇ ਦੋ ਕੁੰਡੇ ਪੁੱਠੇ ਔਰ ਐਕਸਟਰਾ ਕੁੰਡੇ ਨੂੰ ਆਪਾਂ ਸਿੱਧਾ ਬਣਾ ਲਾਂਗੇ ਇਸ ਤਰ੍ਹਾਂ। ਹੁਣ ਬੈਕ ਸਾਈਡ 'ਤੇ ਡਿਜ਼ਾਈਨ ਦੀ ਛੇਵੀਂ ਸਿਲਾਈ, ਇਹ ਆਪਣੀ ਲਾਸਟ ਸਿਲਾਈ ਹੈ। ਛੇ ਸਿਲਾਈਆਂ ਦੇ ਵਿੱਚ ਜਿਹੜਾ ਇਹ ਡਿਜ਼ਾਈਨ ਆਪਣਾ ਕੰਪਲੀਟ ਹੁੰਦਾ ਜਾਂਦਾ।
ਜਿਸ ਤਰ੍ਹਾਂ ਦੇ ਕੁੰਡੇ ਆਪਾਂ ਨੂੰ ਦਿਸਦੇ ਆ ਬੈਕ ਸਾਈਡ ਸਾਰੀਆਂ ਸਿਲਾਈਆਂ ਤੇ ਉਸੇ ਤਰ੍ਹਾਂ ਦੇ ਕੁੰਡੇ ਪੈਣਗੇ। ਸੇਮ ਹੀ ਨੇਗੇ ਬੈਕ ਸਾਈਡ ਤੇ, ਦੋ ਕੁੰਡੇ ਸਿੱਧੇ, ਛੇ ਕੁੰਡੇ ਪੁੱਠੇ, ਫਿਰ ਦੋ ਕੁੰਡੇ ਸਿੱਧੇ, ਛੇ ਕੁੰਡੇ ਪੁੱਠੇ। ਇਹੀ ਧੁਰ ਤੱਕ ਜਿੰਨਾ ਮਰਜ਼ੀ ਡਿਜ਼ਾਈਨ ਤੁਸੀਂ ਬਣਾ ਲਿਓ, ਇਹੀ ਜਿਹੜਾ ਡਿਜ਼ਾਈਨ ਚੱਲਣਾ। ਇਸ ਤਰ੍ਹਾਂ ਲਾਸਟ ਤੇ ਵੀ ਦੋ ਕੁੰਡੇ ਸਿੱਧੇ ਔਰ ਐਕਸਟਰਾ ਕੁੰਡਾ ਪੁੱਠਾ ਬਣਾ ਲਾਂਗੇ। ਹੁਣ ਦੇਖੋ ਛੇ ਸਿਲਾਈਆਂ ਆਪਣੀਆਂ ਪੈ ਗਈਆਂ। ਛੇ ਸਿਲਾਈਆਂ ਦੇ ਵਿੱਚ ਆਪਾਂ ਨੇ ਆਹ ਡੱਬੀ ਕੰਪਲੀਟ ਕਰ ਲਈ ਹੈ ਔਰ ਇਹ ਵਾਲੀ ਆਪਣੀ ਅੱਧੀ ਹੋ ਗਈ। ਹੁਣ ਤੁਸੀਂ ਜੋ ਪਹਿਲੀ ਸਿਲਾਈ ਆਪਾਂ ਨੇ ਬਣਾਈ ਆ, ਤੁਹਾਨੂੰ ਦੱਸੀ ਆ, ਉਸੇ ਤੋਂ ਹੀ ਜਦੋਂ ਸਟਾਰਟ ਕਰੋਗੇ ਤਾਂ ਤੁਹਾਡਾ ਡਿਜ਼ਾਈਨ ਆ ਜਿਹੜਾ ਇਸ ਤਰ੍ਹਾਂ ਦਾ ਬਣਦਾ ਜਾਊਗਾ। ਸਟਾਰਟਿੰਗ ਕਿੱਦਾਂ ਕਰਨੀ ਹੈ? ਦੋ ਕੁੰਡੇ ਪੁੱਠੇ, ਛੇ ਕੁੰਡੇ ਸਿੱਧੇ, ਦੋ ਕੁੰਡੇ ਪੁੱਠੇ, ਛੇ ਕੁੰਡੇ ਸਿੱਧੇ, ਫਿਰ ਦੋ ਕੁੰਡੇ ਪੁੱਠੇ। ਇਸ ਤਰ੍ਹਾਂ ਕਰਕੇ ਡਿਜ਼ਾਈਨ ਨੂੰ ਤੁਸੀਂ ਬਣਾ ਸਕਦੇ ਹੋ। ਜੇਕਰ ਡਿਜ਼ਾਈਨ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਅਗਲੀ ਵੀਡੀਓ ਦੇ ਵਿੱਚ।